ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ ਡੰਡ ਮਾਰੋ ਸਿਹਤ ਬਣ ਜੂ ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ ਲੋਕਾਂ ਕਹਿੰਦੇ ਸੀ ਪੰਜਾਬ ਦਾ ਹੈ ਅੱਜ ਜਿਹਨੂੰ ਕੈਂਸਰ ਹੋਵੇ ਜਿਹਨੂੰ ਕਾਲਾ ਪੀਲੀਆ ਹੋਵੇ ਅਸਿਆਂ ਨੇ ਪੰਜਾਬ ਦਾ ਹੈ ਇਹ ਕੀ ਨਹੀਂ ਕੀਤਾ ਅਸੀਂ ਵੀ ਜ਼ਿੰਮੇਦਾਰਾਂ ਬੋਲਦੇ ਨਹੀਂ ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ ਲੀਡਰ ਸੋ ਕਾਲਡ ਲੀਡਰ ਲੀਡਰ ਹੁੰਦਾ ਹੈ ਲੀਡ ਕਰਨ ਵਾਲਾ ਇਹ ਲੀਡ ਕਰ ਰਹੇ ਨੇ ਲੁਟਣ ਚ ਕੋਠੀਆਂ ਬਣਾਉਣ ਚ ਸਾਡੇ ਘਰ ਘਟਦੇ ਜਾਂਦੇ ਨੇ ਜ਼ਿੰਦਗੀ ਛੋਟੀ ਹੁੰਦੀ ਜਾਂਦੀ ਐ ਇਹਨਾਂ ਦੀਆਂ ਜਾਇਦਾਦਾਂ ਵਧਦੀਆਂ ਜਾਂਦੀਆਂ ਨੇ ਕੀ ਅਸੀਂ ਰਿਐਕਟ ਕਰ ਰਹੇ ਆ ਜਾਂ ਫਾਰਮੈਲਟੀ ਕੇ ਆਜੋ ਇਕੱਠੇ ਹੋ ਜੋ ਆਵੇ ਦੀ ਗੱਟੂ ਗੈਦਰ ਕਰ ਲੋ ਗੱਲਾਂ ਕਰ ਲੋ ਫਿਰ ਮੱਥਾ ਟੇਕੋ ਪ੍ਰਸ਼ਾਦ ਲਓ ਤੇ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਚ ਅਸੀਂ ਮੱਥਾ ਟੇਕ ਰਹੇ ਆ ਪਾਣੀ ਦਾ ਦਰਜਾ ਕੀ ਦਾ ਪਿਤਾ ਦਾ ਧਰਤੀ ਦਾ ਦਰਜਾ ਕੀ ਹੈ ਮਾਤਾ ਦਾ ਹਵਾ ਦਾ ਦਰਜਾ ਕੀ ਹੈ ਗੁਰੂ ਦਾ ਕਿ ਅਸੀਂ ਬਰਬਾਦ ਕਰਤੀ ਕੀ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਆ ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗਏ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਗੋਡੇ ਫੜੀ ਫਿਰਦਾ ਹੈ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕਿਹਨੇ ਕੀਤੀ ਐ ਇਹ ਇੰਨਾ ਫੈਕਟਰੀਆਂ ਨੇ ਹੀ ਕੀਤੀ ਐ ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ ਇਹ ਕੀ ਐ ਇੱਕ ਸਿਸਟਮ ਐ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ ਤੁਹਾਨੂੰ ਮਾਰ ਕੇ ਕਮਾਈ ਵਾਧੀ ਐ ਤੇ ਆਪਾਂ ਮਰ ਰਹੇ ਆ ਬੋਲ ਨਹੀਂ ਰਹੇਗੇ ਅੱਤੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਦਾ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ ਅਸੀਂ ਲੁਧਿਆਣੇ ਸੱਦੇ ਉਦੋਂ ਖੈਰ ਆਏ ਬਹੁਤ سارے ਲੋਕ ਇਹਨਾਂ ਨੇ ਰੋਕੇ ਵੀ ਨਾਕੇ ਵੀ ਲਾਏ ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ ਪਰ ਅਸੀਂ ਮੁੱਦਾ ਬਣਾਉਣ ਤਾਂ ਕੀ ਰਹਿਣਾ ਹੈ ਜਾਂ ਅਸੀਂ ਜੁੱਤੀ ਦੀ ਚੱਕਾਂਗੇ ਤੁਸੀਂ ਇੱਕ ਸੋਚੋ ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾਲੀ ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਐ ਇਹ ਵੀਰ ਕਿਹ ਬਣਾ ਗਈ ਕਾਨੂੰਨ ਆਪਦੇ ਆਪ ਦੇ ਐਮ ਐਲ ਏ ਨੂੰ ਪੁੱਛਿਓ ਜੇ ਕਿ ਗੱਲ ਸੁਣ ਜਦੋਂ ਆ ਅਸੈਂਬਲੀ ਚ ਕਾਨੂੰਨ ਬਣ ਰਿਆ ਸੀ ਤੂੰ ਕਰ ਕੀ ਰਿਹਾ ਸੀ ਉਦੋਂ ਦਸਾਂ ਮਿੰਟਾਂ ਚ ਤਿੰਨ ਕਾਨੂੰਨ ਬਣੇ ਨੇ ਜਿਹਦੇ ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ ਗੰਦਾ ਕਰੋ ਤਾਨੂੰ سزا ਨਹੀਂ ਹੋਊਗੀ ਜਿਹੜੀ ਕਿ ਪਹਿਲਾਂ ਹੈਗੀ ਸੀ ਇਹ ਇੱਕ ਕਵਾਰਟਰ ਐਕਟ ਸੀ 74 ਦਾ ਉਹਦੇ ਮੁਤਾਬਕ سزا ਹੋ ਸਕਦੀ ਸੀ ਇਹਨਾਂ ਨੇ سزا ਖਤਮ ਕਰਤੀ ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚਲੇ ਗਏ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਸਾਡੇ ਨੁਮਾਇंदे ਨੇ ਤੇ ਅਸੀਂ ਬੈਠੇ ਰਵਾਂਗੇ ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿڑی ਗੱਲ ਦਾ ਜਿੰਦਾਬਾਦ ਛਿੱਤਰ ਪੈਣੇ ਚਾਹੀਦੇ ਇਹਨਾਂ ਤੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ ਪਾਣੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋ ਰਹੀਗੀ ਹੈ ਪਤਾ ਕੀ ਵੇਖਦੇ ਆ ਪਾਣੀ ਹੈ ਕਿ ਨਹੀਂ ਪਾਣੀ ਹੈ ਕਿ ਨਹੀਂ ਤੇ ਜਿੱਥੇ ਪਾਣੀ ਸੀ ਉਹਨੂੰ ਗਰਾਬ ਕਰਤਾ ਗੰਦਾ ਕਰਤਾ ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ ਜਿੱਦੇ ਤੇ ਅਸੀਂ ਲੱਗੇ ਹੋਏ ਆਂ ਕਿ ਇੱਕ ਦੂਜੇ ਨਾਲ ਜੁੜੋ ਜੇ ਆ ਮੁਸ਼ਕਾਬਾਦ ਲੱਗਿਆ ਹੈ ਨਾ ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ ਜੇ ਅਖਾੜਾ ਲੱਗਿਆ ਜੇ ਮੁਕਤਸਰ ਸਰ ਸੇਤੀਆ ਮਿਲ ਗੰਦ ਪਾ ਰਹੀ ਹੈ ਜੇ ਹਮੀਰਾ ਚ ਪੈ ਰਿਆ ਕਬੂਰਥਲੇ ਤਾਂ ਅਸੀਂ ਜਾਂਦੇ ਕਿਉਂ ਨਹੀਂ ਅਸੀਂ ਇਹਨੂੰ ਜੋੜਦੇ ਕਿਉਂ ਨਹੀਂ ਅਸੀਂ ਜੋੜ ਕੇ ਇੱਕ ਆਵਾਜ਼ ਚਕਾਈਏ ਪੰਜਾਬ ਗਵਰਨਮੈਂਟ ਨੂੰ ਜਾਂ ਤਾਂ ਕਰ ਜਾਂ ਜਾ ਤੇ ਜਿਹੜਾ ਨਵਾਂ ਆਉ ਉਸੇ ਸ਼ਰਤ ਤੇ ਆਉ ਕਿ ਆਪਾਂ ਗੱਲ ਕਰ ਰਹੇ ਹਾਂ ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ ਕੀ ਕਿਹਾ ਸੀ ਗੁਰੂ ਸਾਹਿਬ ਨੇ ਕਿ ਰਾਜ ਨਿਜਵਲ ਨਾਲ ਮਿਲਦਾ ਹੈ ਅੱਜ ਅਸੀਂ ਉਸ ਨਿਜਵਲ ਨਾਲ ਆਪ ਦੀ ਤੇ ਆਪ ਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ ਕਿਹੋ ਜਾਂ ਨਿਜਵਲ ਹੋਇਆ ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ ਆਪਣੇ ਆਪ ਨੂੰ ਬਚਾਉਣਾ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ ਇਹ ਕਦੋਂ ਕਰਾਂਗੇ ਅਸੀਂ ਸਿਰਫ ਗੱਲਾਂ ਕਰ ਲੋ बहुत माड़ा है बहुत माड़ा है उससे लेना जो जो ना ना तो फिर जाके उस एमएलए गहजो यमारियां कह लो जमागी तौर पर सालाक गिरता जा रहा है इस चीज तो बचिए और बोलीए और किसी होर नहीं बोलना तुम आप दे बोलना आपदे बच्चों बोलना है अच बच्चे जी बहर जा रहे हैं क्यों बहार जा रहे ने किटम नहीं सही ਸਿਸਟਮ ਕਿਨੇ ਬਣਾਉਣਾ ਹੈ ਸਰਕਾਰ ਨੇ ਤੇ ਸਰਕਾਰ ਕਿਨੇ ਚੁਣੀਆ ਆਪਾਂ ਤੇ ਕਸੂਰਵਾਰ ਕੌਣ ਹੈ ਉੱਤੋਂ ਆਊਗਾ ਕੋਈ ਕੋਈ অবতার ਆਊਗਾ ਅਸੀਂ ਕਰਨਾ ਹੈ ਮੱਥੇ ਟੇਕ ਕੇ ਅਸੀਂ ਕਹਿੰਨੇ ਸਾਡੀ ਹਿਸਟਰੀ ਆ ਸੀ ਬਚਿੱਤਰ ਸਿੰਘ ਇਕੱਲੇ ਨੇ ਹਾਥੀ ਨਾਲ ਲੜ ਗਿਆ ਤੇ ਅਸੀਂ ਕੀ ਹੈ ਯਾਰ ਅਸੀਂ ਉਸੇ ਕੌਮ ਦੇ ਅੱਜ ਦੀ ਡੇਟ 'ਚ ਨਮੁੰਦੇ ਨਹੀਂਗੇ ਅਸੀਂ ਰਿਪ੍ਰੈਜ਼ੈਂਟੇਟਿਵ ਨਹੀਂ ਗਏ ਅਸੀਂ ਉਹਦੇ ਹਿੱਸੇ ਨਹੀਂ ਗਏ ਸਾਡੇ ਉਹ ਪੂਰਵਜ ਨਹੀਂ ਸੀ ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਆਪਾਂ ਇਕੱਠੇ ਹੋਈਏ ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਜੇ ਆਪਾਂ ਨਾ ਬੋਲੇ ਦੁਨੀਆ ਵੇਖ ਲਓ ਕੀ ਕਰ ਰਹੀ ਹੈ ਔਰ 트ੰਪ ਜਾਂ ਮੋਦੀ ਇਹ ਸਭ ਕੌਣ ਨੇ ਇਹਨਾਂ ਨੂੰ ਚਲਾਉਂਦਾ ਕੌਣ ਹੈ ਫੈਕਟਰੀਆਂ ਵਾਲੇ ਮਸਕ ਕੌਣ ਹੈ ਜਿਹਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ ਅਡਾਨੀ ਕੌਣ ਹੈ ਅੰਬਾਨੀ ਕੌਣ ਹੈ ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਦੇ ਨੇ ਤੁਸੀਂ ਸਾਡੇ ਲਈ ਕੀੜੇ ਮਕਾਉੜੇ ਹੋ ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰਦੇਾਂਗੇ ਇਹ ਸਾਡਾ ਫਰਜ਼ ਬੰਦ ਹੈ ਕਿ ਅਸੀਂ ਕੋਸ਼ਿਸ਼ ਕਰੀਏ ਕੀ ਕਰ ਸਕਦੇ ਆ ਮੈਂ ਤੁਹਾਨੂੰ ਫੇਰ ਆਣਾ ਸਿਰ ਦੇਣ ਦੀ ਲੋੜ ਨਹੀਂ ਗਈ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਜਿਸ ਦਿਨ ਆਪਾਂ ਸਿਰ ਜੋੜ ਲੈਨੇ ਆ ਸਾਡੀ ਗੱਲ ਮੰਨੀ ਜਾਂਦੀ ਹੈ ਆ ਕਿਸਾਨ ਅੰਦੋਲਨ ਚ ਨਹੀਂ ਹੋਇਆ ਸੀ ਸਿੱਗੂ ਦਾ ਟਿਕਰੀ ਸਿਰ ਸਿਰ ਜੋੜ ਲੀਏ ਔਰ ਸਿਰ ਜੁੜਨਗੇ ਕਿਵੇਂ ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ ਅੱਜ ਮੈਂ ਜਸਕੀਰਾ ਜੀ ਰੌਣੂ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ ਅਸੀਂ ਆ ਕੱਲ ਤੋਂ ਹੀ ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗਵਰਨਮੈਂਟ ਨੂੰ ਕਹੀਏ ਕਿ ਮੰਨ ਨਹੀਂ ਤਾਂ ਜਾ ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ